ਸਤਿ ਸ਼੍ਰੀ ਅਕਾਲ ਜੀ, Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਨਵੰਬਰ 'ਚ 2 ਤਾਰੀਖ ਨੂੰ ਬੰਦ ਰਹਿਣਗੇ ਬੈਂਕ ਅਤੇ ਸਕੂਲ ਅਤੇ ਸਰਕਾਰੀ ਦਫ਼ਤਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਡੀਆਈਜੀ ਭੁੱਲਰ ਮਾਮਲੇ 'ਚ ਪੰਜਾਬ ਵਿਜੀਲੈਂਸ ਨੂੰ ਵੱਡਾ ਝਟਕਾ, ਅਦਾਲਤ ਨੇ ਸੁਣਾਇਆ ਫੈਸਲਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਅਰਸ਼ਦੀਪ ਸਿੰਘ ਨੇ ਸਿਰਫ 9 ਗੇਂਦਾਂ 'ਚ ਮੈਦਾਨ ਤੇ ਲਿਆਂਦਾ ਤੂਫਾਨ, ਗੌਤਮ ਗੰਭੀਰ ਸਣੇ ਚੋਣ ਤੇ ਸਵਾਲ ਉਠਾਉਣ ਵਾਲਿਆਂ ਨੂੰ ਦਿੱਤਾ ਕਰਾਰਾ ਜਵਾਬ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਉੱਤਰੀ ਭਾਰਤ ਦੇ ਕਈ ਰਾਜਾਂ 'ਚ ਠੰਡ ਦੀ ਦਸਤਕ, ਪਹਾੜਾਂ ਤੇ ਬਰਫ਼ਬਾਰੀ ਤੋਂ ਬਾਅਦ ਧੁੰਦ ਦਾ ਖਤਰਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਵਿਆਹ ਸਮਾਗਮ ਦੌਰਾਨ ਚਲਾਏ ਜਾ ਰਹੇ ਪਟਾਕਿਆਂ ਤੇ ਆਤਿਸ਼ਬਾਜ਼ੀ ਕਾਰਨ ਮੈਰਿਜ ਪੈਲੇਸ 'ਚ ਲੱਗੀ ਭਿਆਨਕ ਅੱਗ। ਅਗਲੀ ਖਬਰ ਦੀ ਗੱਲ ਕਰਦੇ ਹਾਂ, 1984 ਸਿੱਖ ਕਤਲੇਆਮ ਨੂੰ ਪਾਰਲੀਮੈਂਟ ਅੰਦਰ ਮਤਾ ਪਾਸ ਕੇ ਕਤਲੇਆਮ ਕਰਾਰ ਦੇਵੇ ਕੇਂਦਰ ਸਰਕਾਰ, ਜਥੇਦਾਰ ਗੜਗੰਜ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਜ਼ਮੀਨੀ ਵੱਟ ਦੇ ਵਿਵਾਦ ਕਰਕੇ ਨੌਜਵਾਨ ਦੇ ਕੱਢੇ ਸਾਹ, ਦੋ ਮਾਸੂਮਾਂ ਦੇ ਸਿਰ ਤੋਂ ਉੱਠਿਆ ਪਿਓ ਦਾ ਸਾਇਆ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੁਲਿਸ ਮੁਲਾਜ਼ਮਾਂ ਵੱਲੋਂ ਸੀਐਮ ਭਗਵੰਤ ਮਾਨ ਦੇ ਬੂਟਾਂ ਦੀ ਰਾਖੀ ਕਰਨ ਵਾਲੀ ਵਾਇਰਲ ਖਬਰ ਬਾਰੇ ਪ੍ਰਸ਼ਾਸਨ ਦਾ ਬਿਆਨ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਦੇ ਮੁੱਖ ਸੈਸ਼ਨ ਵਿੱਚ 117 ਵਿਧਾਨ ਸਭਾ ਹਲਕਿਆਂ 'ਚ ਚੁਣੇ ਵਿਦਿਆਰਥੀ ਕਰਨਗੇ ਹਲਕਿਆਂ ਦੀ ਨੁਮਾਇੰਦਗੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬਟਾਲਾ ਦੇ ਨੌਜਵਾਨ ਦੀ ਕੈਨੇਡਾ 'ਚ ਐਕਸੀਡੈਂਟ ਦੌਰਾਨ ਮੌਤ, ਪਰਿਵਾਰ ਗਹਿਰੇ ਸਦਮੇ 'ਚ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਭਿਆਨਕ ਬੱਸ ਹਾਦਸੇ ਨਾਲ ਛਾਇਆ ਘਰ 'ਚ ਮਾਤਮ, ਇੱਕੋ ਪਰਿਵਾਰ ਦੇ ਤਿੰਨ ਭੈਣਾਂ ਦੀ ਮੌਤ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ ਜੀ।